ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਜਿੰਨਾ ਦੇਖਣ 'ਚ ਇਹ ਸੋਹਣਾ ਲੱਗਦਾ, ਉਨਾ ਬਣਾਉਣ 'ਚ ਹੀ ਸੌਖਾ। ਤਿੰਨ ਤਿੰਨ ਧਾਗਿਆਂ ਦਾ ਡਿਜ਼ਾਈਨ ਹੈ। ਜਿਹਨੇ ਨਹੀਂ ਵੀ ਕੋਈ ਡਿਜ਼ਾਈਨ ਬਣਾਇਆ, ਪਹਿਲੀ ਵਾਰ ਸਿਲਾਈਆਂ ਬਣਾਉਣਾ, ਤਾਂ ਇਸ ਡਿਜ਼ਾਈਨ ਨੂੰ ਬਣਾਓ, ਬਹੁਤ ਪਿਆਰਾ ਬਣ ਕੇ ਆਊਗਾ। ਪਹਿਲਾਂ ਆਪਾਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਆਪਾਂ ਨੇ ਤਿੰਨ ਤਿੰਨ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਣੇ ਆ। ਪਹਿਲੇ ਤਾਂ ਇੱਕ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਤਿੰਨ ਧਾਗੇ ਆਪਾਂ ਸਿੱਧੇ ਬੁਣਾਂਗੇ, ਫਿਰ ਧਾਗਾ ਆਪਣੀ ਸਾਈਡ, ਤਿੰਨ ਉਲਟੇ ਇਸ ਤਰ੍ਹਾਂ, ਫਿਰ ਧਾਗਾ ਬੈਕ ਸਾਈਡ। ਇਹੀ ਛੇ ਧਾਗੇ ਨੇ, ਤਿੰਨ ਸਿੱਧੇ ਤਿੰਨ ਉਲਟੇ, ਇਸ ਤਰ੍ਹਾਂ ਹੀ ਆਪਾਂ ਦੁਬਾਰਾ ਦੁਬਾਰਾ ਕਰੀ ਜਾਣਾ। ਤਿੰਨ ਸਿੱਧੇ ਪਹਿਲੀ ਸਿਲਾਈ 'ਚ, ਤਿੰਨ ਉਲਟੇ। ਜਿਹੜੀ ਇਹਦੀ ਬੈਕ ਸਾਈਡ ਵਾਲੀ ਸਿਲਾਈ ਜਾਊਗੀ, ਉਹ ਹਰ ਵਾਰ ਉਲਟੀ ਉਲਟੀ ਜਾਊ, ਸਿਰਫ ਸਿੱਧੀ ਸਿੱਧੀ ਇਹ ਡਿਜ਼ਾਈਨ ਬਣੂਗਾ। ਛੇ ਸਿਲਾਈਆਂ ਦਾ ਇਹ ਡਿਜ਼ਾਈਨ ਇਸ ਤਰ੍ਹਾਂ। ਫਿਰ ਆਪਾਂ ਸਿੱਧਾ ਦੁਬਾਰਾ ਤਿੰਨ ਸਿੱਧੇ ਤਿੰਨ ਉਲਟੇ ਕਰਕੇ ਪਹਿਲੀ ਸਿਲਾਈ ਕੰਪਲੀਟ ਕਰੀ ਆ। ਬੈਕ ਸਾਈਡ ਆਪਾਂ ਸਾਰਾ ਉਲਟਾ ਉਲਟਾ ਕਰਕੇ ਬੁਣਾਂਗੇ। ਬਹੁਤ ਹੀ ਸਿੰਪਲ ਜਿਹਾ ਡਿਜ਼ਾਈਨ ਆ ਤੇ ਸੋਹਣਾ ਵੀ ਇੰਨਾ ਲੱਗਦਾ, ਤੁਸੀਂ ਆਪ ਦੇਖੋਗੇ ਵੀ, ਤੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਆ ਆਪਾਂ। ਜਿਹਨੇ ਨਹੀਂ ਵੀ ਸਿਲਾਈਆਂ ਬੁਣੀਆਂ, ਉਹ ਵੀ ਭੈਣ ਮੇਰੀ ਇਹ ਬੁਣ ਸਕਦੀ ਆ ਇਸ ਤਰ੍ਹਾਂ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ। ਜਿਹੜੇ ਆਪਾਂ ਸਿੱਧੇ ਬੁਣਨੇ ਆ, ਉਹ ਆਪਾਂ ਇਸ ਤਰ੍ਹਾਂ ਹੀ ਬੁਣਨੇ ਆ। ਤਿੰਨ ਸਿੱਧੇ, ਧਾਗਾ ਆਪਣੀ ਸਾਈਡ, ਇੱਕ ਉਲਟਾ, ਇੱਕ ਉਲਟਾ ਬੁਣ ਕੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਧਾਗਾ ਘੁਮਾ ਲਾਂਗੇ, ਜਾਲੀ ਪੈ ਜੂ ਤੇ ਇਹਨਾਂ ਦੋ ਦਾ ਇੱਕ ਕਰ ਦਾਂਗੇ। ਜਿਹੜਾ ਆਪਾਂ ਜਾਲੀ ਪਾ ਕੇ ਧਾਗਾ ਬਣਾਇਆ, ਉਹ ਨਾਲ ਵਾਲਾ ਦੋ ਦਾ ਇੱਕ ਹੋ ਗਿਆ। ਫੇਰ ਫਿਰ ਉਸੇ ਤਰ੍ਹਾਂ ਇੱਕ, ਦੋ, ਤਿੰਨ ਸਿੱਧੇ, ਧਾਗਾ ਆਪਣੀ ਸਾਈਡ, ਇਸ ਤਰ੍ਹਾਂ ਜਾਲੀ ਪਾਵਾਂਗੇ ਤੇ ਫਿਰ ਇੱਕ ਉਲਟਾ ਬੁਣ ਕੇ ਜਾਲੀ ਪਾ ਕੇ ਦੋ ਦਾ ਇੱਕ, ਫੇਰ ਤਿੰਨ ਸਿੱਧੇ, ਫੇਰ ਧਾਗਾ ਆਪਣੀ ਸਾਈਡ, ਸੌਰੀ ਬੈਕ ਸਾਈਡ ਆਪਾਂ ਸਾਰਾ ਫਿਰ ਉਸ ਤਰ੍ਹਾਂ ਹੀ ਬੈਕ ਸਾਈਡ ਹਰ ਸਿਲਾਈ ਇਸ ਤਰ੍ਹਾਂ ਹੀ ਲੱਗੂ, ਉਲਟਾ ਉਲਟਾ ਕਰਕੇ ਬੈਕ ਸਾਈਡ ਆਪਾਂ ਜਾਲੀ ਨੂੰ ਵੀ ਉਲਟੇ ਹੀ ਬੁਣਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਇਸ ਤਰ੍ਹਾਂ। ਤੇ ਫਿਰ ਆਪਾਂ ਹੁਣ ਜਿਹੜੇ ਤਿੰਨ ਸਿੱਧੇ ਬੁਣੇ, ਉਹਨਾਂ ਨੂੰ ਫਿਰ ਸਿੱਧੇ ਹੀ ਬੁਣਨਾ, ਧਾਗਾ ਆਪਣੀ ਸਾਈਡ। ਜਿਹੜੇ ਪਹਿਲਾਂ ਤਿੰਨ ਉਲਟੇ ਬੁਣੇ ਸੀ, ਉਹਨਾਂ ਨੂੰ ਉਲਟੇ ਬੁਣਨਾ ਇਸ ਤਰ੍ਹਾਂ। ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ, ਤੀਜੀ ਸਿਲਾਈ ਵੀ ਆਪਾਂ ਉਸ ਤਰ੍ਹਾਂ ਤਿੰਨ ਸਿੱਧੇ, ਜਿਹੜੇ ਸਿੱਧੇ ਬੁਣੇ ਸੀ ਉਹ ਸਿੱਧੇ, ਜਿਹੜੇ ਆਪਾਂ ਉਲਟੇ ਬੁਣਦੇ ਉਹਨਾਂ ਨੂੰ ਤਿੰਨਾਂ ਨੂੰ ਉਲਟੇ, ਫਿਰ ਧਾਗਾ ਬੈਕ ਸਾਈਡ ਇਸ ਤਰ੍ਹਾਂ। ਹੁਣ ਫਿਰ ਆਪਾਂ ਬੈਕ ਸਾਈਡ ਆ ਗਏ, ਬੈਕ ਸਾਈਡ ਆਪਾਂ ਫਿਰ ਉਸੇ ਤਰ੍ਹਾਂ ਸਾਰਾ ਉਲਟਾ ਬਣਾਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਅਸੀਂ ਜੋ ਵੀ ਬੈਲ ਵਾਲਾ ਬਟਨ ਵੀ ਦਬਾ ਦਿਓ, ਜੋ ਵੀ ਵੀਡੀਓ ਬਣਾਉਣਾ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸਿਰਫ ਉਲਟੀਆਂ ਸਿੱਧੀਆਂ ਸਲਾਈਆਂ ਦਾ ਡਿਜ਼ਾਈਨ ਆ ਤੇ ਬਣ ਕੇ ਵੀ ਇੰਨਾ ਸੋਹਣਾ ਆਉਂਦਾ ਗਾ। ਹੁਣ ਆਪਾਂ ਨੇ ਕੀ ਕਰਨਾ, ਇਹਦੀ ਜਗ੍ਹਾ ਚੇਂਜ ਕਰਨੀ ਆ। ਇਸ ਤਰ੍ਹਾਂ ਕਰਨੀ ਆਪਾਂ ਤੁਹਾਨੂੰ ਦੱਸਦੇ ਹਾਂ। ਜਿਹੜੇ ਪਹਿਲਾਂ ਤਿੰਨ ਸਿੱਧੇ ਬੁਣੇ ਸੀ, ਹੁਣ ਉਹ ਆਪਾਂ ਤਿੰਨ ਉਲਟੇ ਬਣਾਵਾਂਗੇ। ਤਿੰਨ ਉਲਟੇ, ਜਿਹੜੇ ਤਿੰਨ ਉਲਟੇ ਬੁਣੇ ਸੀ ਉਹਨਾਂ ਨੂੰ ਤਿੰਨ ਸਿੱਧੇ ਬੁਣਾਂਗੇ। ਨਾਲੇ ਤਾਂ ਇਹ ਡੱਬੀਦਾਰ ਡਿਜ਼ਾਈਨ ਜਿਹਾ ਬਣੀ ਜਾਊ, ਨਾਲੇ ਇਹਨਾਂ 'ਚ ਜਾਲੀ ਬਣੀ ਜਾਊ। ਇਸ ਤਰ੍ਹਾਂ ਜਿਹੜੇ ਤਿੰਨ ਸਿੱਧੇ ਬੁਣੇ ਸੀ ਤਿੰਨ ਉਲਟੇ, ਜਿਹੜੇ ਉਲਟੇ ਬੁਣੇ ਸੀ ਤਿੰਨ ਸਿੱਧੇ। ਇਹ ਬਸ ਤੁਹਾਨੂੰ ਬਣਾ ਕੇ ਦਿਖਾਉਣੇ। ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣ ਕੇ ਆਊਗਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ, ਬਸ ਦੋ ਜਗ੍ਹਾ ਚੇਂਜ ਕੀਤੀ ਹੈ। ਜਿੱਥੇ ਆਪਾਂ ਸਿੱਧੇ ਬਣਾਏ ਸੀ ਉੱਥੇ ਉਲਟੇ ਬਣਾਤੇ, ਜਿੱਥੇ ਉਲਟੇ ਸੀ ਉੱਥੇ ਸਿੱਧੇ ਬਣਾਤੇ। ਹੁਣ ਦੁਬਾਰਾ ਫਿਰ ਇੱਥੋਂ ਹੀ ਦੁਬਾਰਾ ਫਿਰ ਚੱਲ ਪਊ। ਇੱਥੇ ਤਿੰਨ ਸਿੱਧੇ ਹੋ ਜਾਣਗੇ, ਤਿੰਨ ਉਲਟੇ। ਇਸੇ ਤਰ੍ਹਾਂ ਹੀ ਬਣਦਾ ਹੋਊਗਾ। ਇਸ ਤਰ੍ਹਾਂ ਹੀ ਬਣ ਕੇ ਆਉਂਦਾ, ਬਹੁਤ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।